ਵੀ ਗੁਰਦੁਆਰਾ ਸਾਹਿਬ ਵਿੱਚ ਆਪਾਂ ਆ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ ਮਗਰ ਗੁਰਦੁਆਰਾ ਸਾਹਿਬ ਤੇ ਨੀਂਹ ਪੱਥਰ ਧਰਨਾ ਗਾ ਅੱਜ। ਤੇ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੁਹਾਨੂੰ ਦਿਖਾਵਾਂਗੇ ਬਾਈ।
ਪਰਵਾਰ। ਕਹੋ ਨਾਨਕ ਤੇਰੇ ਕਛ ਨਹੀਂ, ਸੁਪਨੇ ਜਿਉ ਸੰਸਾਰ। ਆਏ ਵਿਨੋਦਾ ਗਾਵੇ ਸਰਸ ਵਸੰਤ ਕਮੋਦਾ। ਅਸ਼ਟ ਪੁੱਤਰ ਮੈਂ ਕਹੇ ਸਵਾਰੀ, ਪੁਨ ਆਈ ਦੀਪਕ ਕੀ ਬਾਰੀ। ਕਾਸ਼ਲੀ ਪਟ ਮੰਜਰੀ ਟੋਡੀ ਕਹੀ।
ਕੀ ਪਤਾ।
ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਹਾ ਲਿਵ ਤਾਰ।
ਹੁਣ ਸਟਾਰਟ ਹੋ ਚੁੱਕੀ, ਦੇਖ ਸਕਦੇ ਹੋ। ਦੇਖ ਸਕਦੇ ਹੋ ਬਾਈ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਪਣੇ ਸੱਤ ਹਜ਼ਾਰ ਸਬਸਕ੍ਰਾਈਬਰ ਹੋਣ ਵਾਲੇ ਨੇ, ਜਲਦੀ ਜਲਦੀ ਕੰਪਲੀਟ ਕਰਾ ਦਿਓ। ਤੇ ਦੇਖ ਸਕਦੇ ਹੋ ਤੁਸੀਂ ਸੰਗਤ, ਗੁਰਦੁਆਰਾ ਸਾਹਿਬ ਮੀਰਪੁਰ ਖੁਰਦ ਪਿੰਡ ਨੀਂਹ ਪੱਥਰ ਧਰ ਰਹੇ ਨੇ ਗੁਰੂ ਘਰ ਦਾ। ਦੇਖ ਸਕਦੇ ਹੋ ਬਾਈ, ਪਿੰਡ ਮੀਰਪੁਰ ਖੁਰਦ।
ਥੱਲੇ ਚੱਲ ਥੱਲੇ। ਇੱਕ ਮੋਬਾਈਲ ਆਪਾਂ ਉਹਦੇ ਤੇ ਚੜ ਕੇ ਆਪਣਾ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਸਾਫ ਆ ਮੋਬਾਈਲ ਫਿਰ ਉਹ। ਮੈਂ ਬ੍ਰਾਈਟਨੈਸ ਘਟਾ ਰੱਖੀ ਆ।
ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਾਰਾ ਬੁਲਾਵੇ ਨਿਹਾਲ ਹੋ ਜਾਵੇ, ਬਾਬੇ ਦੀਪ ਸਿੰਘ ਦੇ ਮਨ ਨੂੰ ਭਾਵੇ।
ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਨਿਮਖ ਏਕ ਹਰ ਨਾਮ ਦੇ ਮਾਰਾ ਮਨ ਤਨ ਸੀਤਲ ਹੋਏ। ਅੱਜ ਪਿੰਡ ਮੀਰਪੁਰ ਖੁਰਦ ਵਿਖੇ ਜੋ ਇਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਰਬਾਰ ਸਾਹਿਬ ਦੀ ਨਵੀਂ ਇਮਾਰਤ ਦਾ ਨੀਂਹ ਪੱਥਰ ਰੱਖਿਆ ਗਿਆ, ਸਾਰੀਆਂ ਸੰਗਤਾਂ, ਸਾਰੇ ਸੰਤ ਮਤ ਇੱਥੇ ਪਹੁੰਚੇ ਨੇ। ਸੋ ਮੈਂ ਸਾਰੇ ਪਿੰਡ ਨੂੰ, ਨਗਰ ਨੂੰ, ਮੀਰਪੁਰ ਖੁਰਦ ਨੂੰ ਬੇਨਤੀ ਕਰੂੰਗਾ ਕਿ ਜਿਨ੍ਹਾਂ ਜਿਨ੍ਹਾਂ ਦੇ ਕੋਲ ਜ਼ਮੀਨਾਂ ਜ਼ਿਆਦਾ ਨੇ, ਉਹ ਪਹਿਲਾਂ ਇੱਕ ਇੱਕ ਵਾਰ ਇੱਕ ਇੱਕ ਲੱਖ ਰੁਪਈਆ ਗੁਰੂ ਘਰ ਨੂੰ ਦੇਣ। ਉਸ ਤੋਂ ਬਾਅਦ ਸਮਾਈ ਦਾ ਫਿਰ ਜਿਵੇਂ ਵੀ ਲਾਉਣਾ, ਹਜ਼ਾਰ ਰੁਪਈਆ, ਪੰਜ ਸੌ, ਜਿਹੜਾ ਉਹਦੇ ਪਿੰਡ ਦੀ ਪੰਚਾਇਤ ਜਿਹੜੀ ਉਹਨੇ ਆਪਣੇ ਹਿਸਾਬ ਨਾਲ ਲਾਉਣਾ, ਕਿਉਂਕਿ ਜਿਹੜੀ ਬਿਲਡਿੰਗ ਆ ਦਰਬਾਰ ਸਾਹਿਬ, ਇੱਥੇ ਪੈਸਾ ਬਹੁਤ ਲੱਗਦਾ। ਇਸ ਕਰਕੇ ਪਹਿਲਾਂ ਇੱਕ ਇੱਕ ਲੱਖ ਰੁਪਈਆ ਦਿਓ। ਮਹਾਰਾਜ ਨੇ ਦਿੱਤਾ ਜਿਹਨਾਂ ਨੂੰ, ਮਹਾਰਾਜ ਨੇ ਦਿੱਤਾ ਸਾਰਿਆਂ ਨੂੰ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਸੋ ਸਾਰੀ ਸੰਗਤ ਨੂੰ ਮੇਰੀ ਬੇਨਤੀ ਹੈ, ਇਕੱਲੇ ਪੈਸੇ ਨਹੀਂ ਦੇਣੇ, ਮਾਇਆ ਨਹੀਂ ਦੇਣੀ, ਹੱਥੀਂ ਵੀ ਸੇਵਾ ਕਰਨੀ। ਬਿਨ ਸੇਵਾ ਤ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ। ਇਸ ਕਰਕੇ ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਇਨਵਰਟਰ।
ਭਾਈ ਨੇ ਆਪਣੀ ਕਥਾ ਕਰਨਾ ਚਾਹੋ ਦਰਿਆ ਬਣਾਇਆ।
ਵਾਹਿਗੁਰੂ ਜੀ ਕੀ ਫਤਿਹ।
ਉੱਤੇ ਆ ਕੇ ਬਣਾਉਣਾ, ਉੱਥੋਂ ਤੁਰੇ ਆਉਣਗੇ।
ਕਿੱਥੋਂ?
ਉੱਥੋਂ ਤੁਰਿਆ ਤੁਰੇ ਜਾਂਦੇ ਆ।
ਬਸ ਖੜ ਜਾ, ਕੋਈ ਨਹੀਂ।
ਖੜ ਚਲੋ ਜੀ।
ਕੋਈ ਨਾ, ਸਹੀ ਬਣੀ।
ਬੈਕ ਹੋ ਜਾਓ ਵੀਰੇ, ਇੱਧਰ ਅੱਧੇ ਅੱਧੇ ਕਰ ਲਓ।
ਅੱਧੇ ਅੱਧੇ।
ਨੀਂਹ ਪੱਥਰ ਜਿਹੜਾ ਧਰਿਆ ਗਿਆ ਤੇ ਤੁਹਾਨੂੰ ਆਪਾਂ ਦਿਖਾਤਾ। ਅੱਜ ਦੇ ਲਈ ਨਹੀਂ ਮਿਲਦੇ ਕਿਸੇ ਹੋਰ ਨਿਊ ਵਲੌਗ 'ਚ। ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੁਸੀਂ ਕਰ ਦਿਓ ਤੇ ਬਾਕੀ ਦੇਖ ਸਕਦੇ ਹੋ ਤੁਸੀਂ। ਠੀਕ ਹੈ, ਅੱਜ ਦੇ ਲਈ ਨਹੀਂ ਮਿਲਦੇ ਕਿਸੇ ਹੋਰ ਨਿਊ ਵਲੌਗ 'ਚ।